ਅੰਤਨ ਸਾਹਿਬ ਸਤਗੁਰੂ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਇਹ ਪਵਿੱਤਰ ਨਗਰੀ ਜਿੱਥੇ ਸਤਗੁਰਾਂ ਨੇ ਆਪਣੇ ਸਮੇਂ ਕਾਲ ਦੇ ਵਿੱਚ ਬਹੁਤ ਵੱਡਾ ਸਮਾਂ ਇੱਥੇ ਸਤਗੁਰ ਜੀ ਨੇ ਆਪ ਖਜਾਰਿਆ ਤੇ ਅੱਜ ਦਾ ਜਿਹੜਾ ਇਹ ਮਹਾਨਪੁਰ ਪਿਆ ਸਾਚਾ ਗੁਰ ਲਾਧੋ ਰੇ ਇਹ ਗੁਰੂ ਸਾਹਿਬ ਜੀ ਦੀ ਕਿਰਪਾ ਤੇ ਬਖਸ਼ਿਸ਼ ਸਦਕਾ ਸੰਗਤਾਂ ਦੇਸ਼ ਤੇ ਵਿਦੇਸ਼ ਦੇ ਵਿੱਚੋਂ ਇਸ ਪੁਰਬ ਨੂੰ ਮਨਾਉਣ ਲਈ ਵੱਡੇ ਪੱਧਰ ਤੇ ਸ੍ਰੀ ਗੁਰੂ ਨਾਨਕ ਨਾਮ ਦੇਵਾ ਮਾਈ ਭਾਈ ਸਰਕਤ ਕਰਦੇ ਆ ਮੈਂ ਜਿੱਥੇ ਅੱਜ ਦੇ ਇਸ ਮੁਬਾਰਕ ਦਿਨ ਤੇ ਸਾਰੀ ਸੰਗਤ ਨੂੰ ਬਹੁਤ-ਬਹੁਤ ਵਧਾਈ ਦਿੰਦਾ ਕਾਮਨਾ ਵੀ ਕਰਦਾ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਸਮੂਹੀਆਂ ਸੰਗਤਾਂ ਨੂੰ ਤੇ ਇਸ ਪੰਥ ਖਾਲਸੇ ਨੂੰ ਆਪਣੇ ਦਰੋਂ ਘਰੋਂ ਆਪਣੀ ਅਸੀਸ ਬਖਸ਼ਿਸ਼ ਕਰਨ ਸੋ ਇੱਥੇ ਮਹਾਨ ਸਵਾਵਾ ਵੀ ਚੱਲ ਰਹੀਆਂ ਇਹਨਾਂ ਮਹਾਨ ਸਵਾਵਾਾਂ ਦੇ ਵਿੱਚ ਬਹੁਤ ਸਾਰੀਆਂ ਸਵਾਵਾਾਂ ਲੰਗਰ ਹਾਲ ਦੀ ਦਫ਼ਤਰਾਂ ਦੇ stdcਾਟਨ ਜੋੜਾਕਾਰ ਕੜਾ ਪ੍ਰਸ਼ਾਦ ਦੇ ਕਾਊਂਟਰ ਤੇ ਫਿਰ ਦਫ਼ਤਰ ਜਿਹੜਾ ਸੀ ਇਹ ਛੋਟਾ ਸੀ ਨਾਲ ਡਿਊਟੀ ਦੇ ਉਹ ਪਿਛਲੇ ਦਿਨੀ ਸੰਤ ਬਾਬਾ ਕੋਲਾ ਸਿੰਘ ਜੀ ਦੇ ਇਹਨਾਂ ਨੂੰ ਬੇਨਤੀ ਕਰਕੇ ਇਹ ਜਿਹੜੇ ਆ ਨਵੇਂ ਦਫ਼ਤਰ ਇਹਦੇ ਬਣਾਉਣ ਦੀ ਕਾਰਜ ਜਿਹੜੇ ਆਰੰਭ ਹੋਏ ਸੀ ਸੰਤ ਬਾਬਾ ਗਰਨਾਮ ਸਿੰਘ ਜੀ ਤੇ ਅੱਜ ਉਹਨਾਂ ਦੀ ਸੰਪੂਰਨਤਾ ਹੋਈ ਬਹੁਤ ਚੜ੍ਹਦੀ ਕਲਾ ਵਿੱਚ ਛੇਤੀ ਇਹ ਕਾਰਜ ਜਿਹੜਾ ਸੰਪੂਰਨ ਹੋਇਆ ਅੱਜ ਜਿੱਥੇ ਸਾਚਾ ਗੁਰੂ ਲਾਧੋ 라ਧੋ ਰੇ ਇਹ ਗੁਰੂ ਸਾਹਿਬ ਜੀ ਦਾ ਪੁਰਬ ਆਪਾਂ ਮਨਾ ਰਹੇ ਹਾਂ ਉੱਥੇ ਹੋਰ ਵੀ ਖੂਜੀਏ ਤੇ ਬਹੁਤ ਆਲੀਸ਼ਾਨ ਖੂਬਸੂਰਤ ਜਿਹੜਾ ਇਹ ਦਫ਼ਤਰ ਇੱਥੇ ਬਣਾਇਆ ਗਿਆ ਸੋ ਮੈਂ ਬਾਬਾ ਕੋਲਾ ਸਿੰਘ ਜੀ ਨੂੰ ਦਿਲ ਦੀਆਂ ਡਗਿਆਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਤੇ ਅਰਦਾਸ ਵੀ ਕਰਦਾ ਸਤਿਗੁਰੂ ਜੀ ਸੰਪਰਦਾਮਾ ਸਿੱਖ ਪੰਥ ਦੀਆਂ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਿਵੇਂ ਔਰਤ ਦੇ ਗਹਿਣੇ ਹੁੰਦੇ ਆ ਉਹ ਖੂਬਸੂਰਤੀ ਲਈ ਨਹੀਂ ਉਹ ਅੰਗ ਸੰਗ ਰਹਿਣ ਲਈ ਹੁੰਦੇ ਪਰ ਕਿਸੇ ਔਕੇ ਵੇਲੇ ਕੰਮ ਆਉਣ। ਸੋ ਇਹ ਮਹਾਪੁਰਸ਼ ਆਪਣਾ ਬਹੁਤ ਵੱਡਾ ਯੋਗਦਾਨ ਪਾਉਂਦੇ ਆ। ਸੋ ਗੁਰੂ ਸਾਹਿਬ ਕਿਰਪਾ ਕਰਨ ਮਹਾਪੁਰਸ਼ਾਂ ਦਾ ਵੀ ਧੰਨਵਾਦ ਕਰਦਾ। ਸਮੁੱਚੇ ਪੰਥ ਨੂੰ ਅੱਜ ਦੇ ਦਿਹਾੜੇ ਦੀ ਤੇ ਆ ਨਵੀਂ ਜਿਹੜੀ ਇਮਾਰਤ ਬਣੀ ਆ। ਇਹਦਾ ਵੀ ਬਹੁਤ-ਬਹੁਤ ਵਧਾਈ ਦਿਨਾ ਮੇਰਾ ਵੀਰ ਸਰਦਾਰ ਬਰਜੀਤ ਸਿੰਘ ਜਲਾਜ ਜਲਾਲ ਉਸਮਨ ਅਮਰਜੀਤ ਸਿੰਘ ਜੀ ਬਡਾਲਾ ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ ਗੁਰੂ ਸਾਹਿਬ ਕਿਰਪਾ ਕਰ ਅਸਾਂ ਮਾਪੇਨਾਂ ਦਾ ਬਸ ਤਾਇਆ ਸਭ ਸਾਕੀ ਜੀ ਤੁਹਾਨੂੰ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ